ਹੈਲੋ ਜੀ, welcome back to my channel Prabhjot ਛੱਬੀ Mehra vlogs. ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ। ਇਹ ਆਪਣਾ ਫੈਮਿਲੀ ਵਲੌਗ ਹੈ ਜੀ ਤੇ ਮੈਂ ਆਪਣੀ ਫੈਮਿਲੀ ਦੀ ਸਪੋਰਟ ਲਈ ਇਹ ਬਣਾਇਆ ਸੀਗਾ ਚੈਨਲ, ਤੇ ਨਾਲ ਮੈਂ ਸੋਚਿਆ ਸੀ ਕਿ ਮੈਂ ਚਲੋ ਆਪਣਾ ਜਿਹੜਾ ਵੀ ਆਪਣਾ ਹੁਨਰ ਹੈ ਉਹ ਸ਼ੇਅਰ ਕਰਿਆ ਕਰੂੰਗੀ ਤੁਹਾਡੇ ਨਾਲ। ਤੇ ਇਸ ਲਈ ਤੁਸੀਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਜਿਹੜੇ ਉਹਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ ਤੇ ਤੁਹਾਡੇ ਨਾਲ ਆਪਾਂ ਜਿਹੜਾ ਆਪਣਾ ਕੰਮ ਸ਼ੇਅਰ ਕਰਦੇ ਜਾਵਾਂਗੇ ਜੀ। ਤੇ ਇਹਦੇ ਵਿੱਚ ਫੈਮਿਲੀ ਦੇ ਨਾਲ ਨਾਲ ਜੋ ਆਪਾਂ ਕਿਤੇ ਜਾਂਦੇ ਆਉਂਦੇ ਹਾਂ ਉਹ ਵੀਡੀਓਜ਼ ਹੁੰਦੀਆਂ ਨੇਗੀਆਂ, ਤੇ ਘਰ ਦੇ ਵਿੱਚ ਆਪਾਂ ਜਿੱਦਾਂ ਸੈਟਿੰਗ ਕਰਦੇ ਆਪਣੇ ਸਮਾਨ ਵਗੈਰਾ ਦੀ, ਹੈ ਨਾ, ਤੇ ਕਰਾਫਟ ਆਈਡੀਆਜ਼ ਵਗੈਰਾ ਹੋ ਗਏ, ਉਹ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ ਆਪਾਂ। ਤੇ ਮੈਂ ਹਾਊਸ ਵਾਈਫ ਹਾਂ ਜੀ, ਮੈਂ ਘਰ ਹੀ ਰਹਿੰਦੀ ਹਾਂ ਤੇ ਆਪਣੇ ਘਰ ਰਹਿ ਕੇ ਆਪਣੇ ਘਰ ਦੇ ਕੰਮ ਦੇ ਨਾਲ ਨਾਲ ਆਪਣੇ ਬੱਚਿਆਂ ਨੂੰ ਸਾਂਭਦੀ ਹਾਂ ਤੇ ਆਪਣੇ ਜਿਹੜੇ ਕੰਮ ਹੁੰਦਾ ਵਾ ਮੈਂ ਉਹ ਘਰ ਹੀ ਕਰਦੀ ਹਾਂ। ਸਟਿਚਿੰਗ ਦਾ ਹੋ ਗਿਆ ਜਾਂ ਪੇਂਟਿੰਗ ਦਾ ਹੋ ਗਿਆ ਜਾਂ ਕਰੋਸ਼ੀਆ ਵਗੈਰਾ, ਆਰਟ ਕਰਾਫਟ ਕੁਛ ਵੀ ਹੁੰਦਾ ਵਾ, ਉਹ ਮੈਂ ਆਪਣੇ ਘਰ ਹੀ ਇੱਥੇ ਹੀ ਕਰਦੀ ਹਾਂ, ਆਪਣੇ ਘਰ ਵਿੱਚ ਹੀ। ਤੇ ਮੈਂ ਇਸ ਲਈ ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰਿਓ ਜੀ, ਤੁਹਾਡੀ ਸਪੋਰਟ ਦੇ ਨਾਲ ਹੀ ਆਪਣਾ ਚੈਨਲ ਜਿਹੜਾ ਹੈ ਅੱਗੇ ਵਧੂਗਾ। ਤੇ ਇੱਥੇ ਮੈਂ ਕੰਮ ਕਰ ਲਿਆ ਸੀਗਾ ਤੇ ਮੇਰਾ ਬੇਟਾ ਆ ਰਿਹਾ ਸੀ, ਹੁਣ ਉਹਨਾਂ ਨੂੰ ਫੋਨ ਕਰਤਾ ਸੀ ਕਿ ਮੰਮਾ ਰੋਟੀ ਬਣਾ ਕੇ ਰੱਖਿਓ, ਤੇ ਕਿਉਂਕਿ ਉਹਨੇ ਕੰਮ ਤੇ ਵੀ ਜਾਣਾ ਵਾ, ਕਾਲਜ ਤੋਂ ਆ ਰਿਹਾ ਸੀਗਾ ਉਹ, ਤੇ ਇਸ ਲਈ ਆਪਾਂ ਬਣਾਉਣ ਲੱਗੇ ਸੀਗੇ ਰੋਟੀ। ਤੇ ਤੁਸੀਂ ਵੀ ਬਲੌਗ 'ਚ ਬਣੇ ਰਹੋ ਜੀ, ਬਲੌਗ ਨੂੰ ਐਂਡ ਤੱਕ ਦੇਖਿਓ ਪਲੀਜ਼ ਤੇ ਚੈਨਲ ਨੂੰ ਸਪੋਰਟ ਕਰਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਕੰਮ। ਹਾਂਜੀ, ਸਫਾਈਆਂ ਵਗੈਰਾ ਮੇਰੀਆਂ ਸਾਰੀਆਂ ਹੋ ਗਈਆਂ ਸੀਗੀਆਂ ਤੇ ਇੱਥੇ ਮੈਂ ਸਿਲਾਈ ਦਾ ਆਪਣਾ ਕੰਮ ਕਰਦੀ ਹੁੰਦੀ ਹਾਂ ਤੇ ਉਹ 'ਚ ਕੰਮ ਆਇਆ ਹੋਇਆ ਸੀਗਾ ਥੋੜ੍ਹਾ ਜਿਹਾ, ਇਹ ਮੈਂ ਬਾਅਦ ਵਿੱਚ ਕਰੂੰਗੀ। ਪਹਿਲਾਂ ਆਪਣੇ ਬੇਟੇ ਨੂੰ ਰੋਟੀ ਖਵਾ ਕੇ ਕੰਮ 'ਤੇ ਚਲੇ ਜਾਊਗਾ, ਫਿਰ ਔਰ ਕੰਮ ਕਰੂੰਗੀ ਆਪਣਾ। ਤੇ ਥੋੜ੍ਹਾ ਥੋੜ੍ਹਾ ਟਾਈਮ ਜਿੰਨਾ ਮੈਨੂੰ ਮਿਲਦਾ ਹੁੰਦਾ ਮੈਂ ਬਸ ਆਪਣਾ ਕਰਦੀ ਰਹਿੰਦੀ ਹਾਂ। ਤੇ ਇੱਥੇ ਮੈਂ ਆਪਣਾ ਜਿਹੜਾ ਆਰਟ ਕਰਾਫਟ ਦਾ ਕੰਮ ਕਰਦੀ ਹੁੰਦੀ ਹਾਂ ਤੇ ਇਹ ਦੋ ਮੈਂ ਕਟਿੰਗ ਕਰਕੇ ਵੀ ਰੱਖੇ ਹੋਏ ਨੇ ਤੇ ਇਹਨਾਂ ਨੂੰ ਜਦੋਂ ਪੇਂਟ ਕਰਾਂਗੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ। ਤੇ ਇਹ ਸਪੈਰੋ ਆ ਜਿਹੜੀ ਇਹ ਨੈੱਟ ਦੇ ਉੱਪਰ ਬਣਾਈ ਹੋਈ ਆ ਤੇ ਇਹ ਵੀ ਮੈਂ ਹੀ ਬਣਾਈ ਹੈ ਜੀ। ਦੱਸਿਓ ਮੈਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਇੱਥੇ ਮੇਰਾ ਸਮਾਨ ਪਿਆ ਹੈ, ਜੋ ਇਹ ਪੇਂਟਿੰਗ ਵੀ ਮੈਂ ਆਪ ਹੀ ਬਣਾਈ ਹੋਈ ਹੈ ਜੀ। ਤੇ ਇਹ ਜਿਹੜਾ ਜਿੰਨਾ ਵੀ ਇਹਦਾ ਹੈਗਾ ਵਾ ਤੁਹਾਨੂੰ ਇਹ ਮੇਰੇ ਚੈਨਲ 'ਤੇ ਮਿਲ ਜੇਗੀ ਵੀਡੀਓ। ਇਹ ਵਾਲ ਹੈਂਗਿੰਗ ਦੀ ਵੀਡੀਓ ਪਾਈ ਹੋਈ ਹੈ ਮੈਂ ਚੈਨਲ 'ਤੇ ਆਪਣੇ 'ਤੇ। ਤੇ ਬਸ ਇੱਥੇ ਆਪਾਂ ਆਪਣਾ ਕੰਮ ਕਰਦੇ ਹੁੰਦੇ ਹਾਂ। ਤੇ ਇੱਧਰ ਮੈਂ ਕੱਪੜੇ ਧੋ ਕੇ ਰੱਖੇ ਸੀਗੇ ਤੇ ਇਹਨਾਂ ਦੀਆਂ ਤੈਹਾਂ ਲਗਾਉਣੀਆਂ ਨੇ। ਪਹਿਲਾਂ ਰੋਟੀ ਖਾ ਕੇ ਚਲੇ ਜਾਏਗਾ ਮੇਰਾ ਬੇਟਾ ਸਾਹਿਲ ਤੇ ਫਿਰ ਮੈਂ ਆਪਣਾ ਜਿਹੜਾ ਬਾਕੀ ਦਾ ਕੰਮ ਕਰੂੰਗੀ।
ਤੇ ਹੁਣ ਚੱਲੇ ਸੀਗੇ ਜੀ ਆਪਾਂ ਆਪਣੀ ਕਿਚਨ 'ਚ। ਬਾਹਰ ਦੀਆਂ ਸਫਾਈਆਂ ਹੋ ਗਈਆਂ ਸੀਗੀਆਂ ਤੇ ਦੁਬਾਰਾ ਗੰਦ ਪੈ ਗਿਆ, ਕਿਉਂਕਿ ਹਵਾ ਚੱਲਦੀ ਰਹਿੰਦੀ ਹੈ ਤੇ ਪੱਤੇ ਗਿਰਦੇ ਰਹਿੰਦੇ ਨੇਗੇ, ਤੇ ਇਸ ਲਈ ਲੱਗਦਾ ਹੀ ਨਹੀਂ ਕਿ ਸਫਾਈ ਹੈ। ਕੁਛ ਧੁੱਪ ਹੈਗੀ ਹੈ ਤੇ ਸ਼ਾਮ ਨੂੰ ਮੈਂ ਫਿਰ ਕਰੂੰਗੀ ਆਪਣਾ ਕੰਮ ਜਿਹੜਾ ਹੈਗਾ ਬਾਹਰ ਦਾ। ਦੋ ਟਾਈਮ ਝਾੜੂ ਲਗਾ ਦਈਦਾ ਵਾ, ਇੱਕ ਵਾਰੀ ਸਵੇਰੇ, ਇੱਕ ਵਾਰੀ ਸ਼ਾਮ ਨੂੰ। ਤੇ ਚਿੜੀਆਂ ਦੇਖੋ ਕਿੰਨਾ ਪਿਆਰਾ ਬੋਲਦੀਆਂ ਨੇਗੀਆਂ। ਤੇ ਇਹ ਆ ਗਈ ਜੀ ਚਿੜੀ। ਓਕੇ, ਉਹ ਗੱਡੀ ਥੱਲੇ ਬੈਠੀ ਹੈ ਜੀ ਚਿੜੀ, ਤਾਂ ਕਰਕੇ ਉਹ ਦੇਖ ਰਹੀ, ਦੇਖੋ ਉੱਠ ਗਈ, ਤਾਂ ਕਰਕੇ ਆਈ ਹੈ ਉੱਠ ਕੇ, ਹੈ ਨਾ, ਉੱਪਰੋਂ ਇਹ। ਚਲੋ ਜੀ, ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਪੱਤੇ ਗਿਰਦੇ ਨੇ ਤੇ ਧੁੱਪ ਵੀ ਬਹੁਤ ਪੈਣ ਲੱਗ ਗਈ ਹੈ। ਤੇ ਪੰਛੀਆਂ ਨੂੰ ਪਲੀਜ਼ ਤੁਸੀਂ ਵੀ ਦਾਣਾ ਪਾਣੀ ਰੱਖਿਆ ਕਰੋ। ਤੇ ਚਲੋ ਜੀ, ਆਪਾਂ ਰੋਟੀ ਬਣਾਈਏ ਸਾਹਿਲ ਵਾਸਤੇ।
सर पर रख दो बाबा अपने ये दोनों हाथ, मेरे सर पर रख दो बाबा अपने ये दोनों हाथ, देना हो तो दीजिए जन्म जन्म का साथ, देना हो तो दीजिए जन्म जन्म का साथ। तो देने वाले श्याम प्रभु से अनधन दौलत क्या मांगे, देने वाले श्याम प्रभु से अनधन दौलत क्या मांगे, श्याम प्रभु से मांगे तो फिर नाम और इज्जत क्या मांगे। जीवन में तुम कर दो अब कृपा की बरसात, देना हो तो दीजिए जन्म जन्म का साथ, देना हो तो दीजिए जन्म जन्म का साथ। मेरे सर पर रख दो बाबा अपने ये दोनों हाथ, मेरे सर पर रख दो बाबा अपने ये दोनों हाथ, देना हो तो दीजिए जन्म जन्म का साथ। की धूली धन दौलत से महंगी है, श्याम तेरे चरणों की धूली धन दौलत से महंगी है। एक नजर कृपा की बाबा नाम इज्जत से महंगी है, एक नजर कृपा की बाबा नाम इज्जत से महंगी है, मेरे दिल की तमन्ना यही है, कर सेवा तेरी दिन रात, देना हो तो दीजिए जन्म जन्म का साथ, देना हो तो दीजिए जन्म जन्म का साथ, मेरे सर पर रख दो बाबा अपने ये दोनों हाथ, देना हो तो दीजिए जन्म जन्म का साथ।
ਹਾਂਜੀ, ਇੱਥੇ ਮੈਂ ਸਾਹਿਲ ਵਾਸਤੇ, ਆਪਣੇ ਬੇਟੇ ਵਾਸਤੇ ਰੋਟੀ ਪਾਉਣ ਲੱਗੀ ਸੀ ਅਤੇ ਪਹਿਲੇ ਉਹਨੂੰ ਰੋਟੀ ਖਵਾਉਂਗੀ ਅਤੇ ਫਿਰ ਛੋਟਾ ਆ ਜਾਏਗਾ ਸਕੂਲ ਤੋਂ। ਇੰਨੇ ਇਹ ਢਾਈ ਵਜੇ ਚਲੇ ਜਾਂਦਾ, ਫਿਰ ਢਾਈ ਵਜੇ ਛੋਟਾ ਆ ਜਾਂਦਾ ਆ ਅਤੇ ਫਿਰ ਅਸੀਂ ਦੋਨੋਂ ਖਾ ਲੈਂਦੇ ਹੁੰਦੇ ਹਾਂ। ਅਤੇ ਹੁਣ ਇੱਥੇ ਮੈਂ ਸਾਹਿਲ ਵਾਸਤੇ ਰੋਟੀ ਪਾ ਰਹੀ ਸੀ ਅਤੇ ਉਹਨੂੰ ਦੇ ਕੇ ਆਉਂਗੀ ਖਾਣ ਨੂੰ, ਇੰਨੇ ਉਹ ਖਾਊਗਾ ਅਤੇ ਫਿਰ ਛੋਟਾ ਆ ਜਾਏਗਾ। ਅਤੇ ਇੱਥੇ ਹੁਣ ਮੈਂ ਰੋਟੀ ਪਾਉਣ ਲੱਗੀ ਹੋਈ ਸੀ। ਅੱਜ ਆਪਾਂ ਬਣਾਏ ਸੀਗੇ ਆਲੂ ਮਟਰਾਂ ਦੀ ਸਬਜ਼ੀ ਅਤੇ ਉਹਦੇ ਨਾਲ ਰੋਟੀ ਅਤੇ ਸੈਲਡ। ਆਜੋ ਜੀ, ਤੁਸੀਂ ਵੀ ਖਾ ਲਓ। ਮੈਂ ਹੁਣ ਇੱਥੇ ਦੇਣ ਚਲੀ ਗਈ ਸਾਹਿਲ ਰੋਟੀ। ਸਾਹਿਲ ਰੋਟੀ ਖਾ ਕੇ ਚਲੇ ਗਿਆ ਸੀ। ਉਸ ਤੋਂ ਬਾਅਦ ਮੈਂ ਹਰਮਨ ਆ ਗਿਆ ਸੀ। ਮੈਂ ਆਪਣੀ ਔਰ ਹਰਮਨ ਦੀ ਦੋਨਾਂ ਦੀ ਰੋਟੀ ਪਾ ਲਈ ਸੀ ਅਤੇ ਹੁਣ ਅਸੀਂ ਦੋਨੋਂ ਖਾਵਾਂਗੇ ਅਤੇ ਫਿਰ ਉਸ ਤੋਂ ਬਾਅਦ ਬਾਕੀ ਦਾ ਕੰਮ ਕਰਾਂਗੇ ਆਪਾਂ। ਅਤੇ ਇੱਥੇ ਹੁਣ ਮੈਂ ਲੈ ਕੇ ਚੱਲੀ ਸੀ ਹਰਮਨ ਤੇ ਵਾਸਤੇ ਰੋਟੀ। ਬਸ ਹੁਣ ਮੈਂ ਸੋਚ ਲਿਆ ਕਿ ਮੈਂ ਉਹੀ ਇੱਕ ਘੰਟਾ ਪਹਿਲਾਂ ਉੱਠ ਜਾਇਆ ਕਰਾਂਗੀ ਸਵੇਰੇ ਹੋਰ ਜ਼ਿਆਦਾ, ਅਤੇ ਜਿੰਨਾ ਟਾਈਮ ਮੈਂ ਉੱਠਦੀ ਹਾਂ ਨਾ, ਛੇ ਛੇ ਸਾਢੇ ਕੁ ਛੇ ਵਜੇ, ਪੰਜ ਤੋਂ ਲੈ ਕੇ ਛੇ ਦੇ ਵਿੱਚ ਵਿੱਚ ਮੈਂ ਉੱਠ ਖੜ੍ਹਦੀ ਹੁੰਦੀ ਹਾਂ। ਅਤੇ ਮੈਂ ਕਿਹਾ ਥੋੜ੍ਹਾ ਜਿਹਾ ਹੋਰ ਜਲਦੀ ਉੱਠ ਜਾਇਆ ਕਰਾਂਗੇ ਅਤੇ ਕੰਮ ਕੁਮ ਕਰਕੇ ਆਪਣਾ ਉਹੀ ਟਾਈਮ ਨਾਲ ਕੱਪੜੇ ਨਾਲ ਦੀ ਨਾਲ ਧੋਤੇ ਜਾਇਆ ਕਰਨਗੇ ਅਤੇ ਫਿਰ ਹੋਰ ਕੰਮ ਲਈ ਟਾਈਮ ਮਿਲ ਜਾਇਆ ਕਰੂਗਾ।
ਹਾਂਜੀ, ਬੱਚੇ ਲਗਾ ਰਹੇ ਸੀਗੇ ਰੇਸਾਂ ਅੱਜ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਇਹਨਾਂ ਦੇ ਅੱਜ ਕੀ ਗੇਮ ਚੇਂਜ ਹੋ ਗਈ ਇਹਨਾਂ ਦੀ। ਗਾਇਸ, ਚੱਪਲ ਟੁੱਟ ਗਈ ਗਾਇਸ।
ਆਂਟੀ ਤਾਂ ਤਾਂ ਐਂ ਕਰਕੇ ਭੱਜਦਾ ਦੋਨੇ ਪੈਰਾਂ ਨਾਲ ਹੀ।
ਹਾਂਜੀ, ਸਰਦਾਰ ਜੀ ਆ ਗਏ ਸੀਗੇ ਅੱਜ ਜਲਦੀ ਤੇ ਅਸੀਂ ਦੇਖ ਰਹੇ ਸੀ ਬੱਚਿਆਂ ਨੂੰ ਖੇਡਦਿਆਂ ਨੂੰ, ਇੰਜੋਏ ਕਰ ਰਹੇ ਸੀ। ਹੈਲੋ ਬੋਲੋ।
ਹਾਂ, ਸਿਆਣਾ ਬੱਚਾ, ਇਹ ਡੇਲੀ ਕਹਿ ਕੇ ਜਾਂਦਾ ਇਹ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ। ਤੇ ਤੁਸੀਂ ਕੀਤਾ ਆ? ਤੁਸੀਂ ਕੀਤਾ? Thank you. ਉਹਨਾਂ ਨੇ ਗੇਟ ਕਿਉਂ ਖੋਲਤਾ ਬਾਹਰ?
ਚੱਲੇ। लाइक करो और हमारे पास मेरा एक हजार सब्सक्राइबर हो चुके हैं।
हो गए तेरे पास? वो क्या होता है उल्लू मारो?
उल्लू बना रहा हूँ।
उल्लू बना रहे हो? ठीक है। मेरे को नहीं उल्लू बनाना है ना, उल्लू बना रहे हो। ਚਲੋ ਵੀ ਖੇਡੋ ਤੁਸੀਂ, ਮੈਂ ਆਪਣਾ ਕੰਮ ਕਰਦੀ ਹਾਂ। ਓਕੇ, ਖੇਡੋ। ਤੇਰਾ ਬ੍ਰਦਰ ਕੀ ਚਲੇ ਗਿਆ, ਭਰਾ ਤੇਰਾ?
नहीं, कबड्डी, कुश्ती कुश्ती।
ਕਹਾਂ ਕੁਸ਼ਤੀ ਖੇਲਣੇ ਗਿਆ? ਅੱਛਾ, ਵਿਕਰਮ ਦੇ ਕੋਲ ਉਧਰ ਬਾਹਰ, ਠੀਕ ਹੈ।
Bye guys.
ਤੇ ਹਾਂਜੀ, ਅੱਜ ਸਰਦਾਰ ਜੀ ਬੈਠੇ ਸੀਗੇ ਇੱਥੇ, ਦੇਖਦੇ ਸੀ ਇਹਨਾਂ ਨੂੰ ਖੇਡਦਿਆਂ ਨੂੰ, ਤੇ ਮੈਂ ਚੱਲੀ ਸੀਗੀ ਆਪਣਾ ਕੰਮ ਕਰਨ ਅੰਦਰ। ਤੇ ਹੁਣ ਮੈਂ ਦੁਬਾਰਾ ਸਟਿਚਿੰਗ ਦਾ ਕੰਮ ਕਰਨ ਲੱਗ ਗਈ ਸੀ ਆਪਣਾ। ਤੇ ਬੱਚੇ ਵੀ ਖੇਡ ਕੇ ਚਲੇ ਗਏ ਸੀਗੇ ਤੇ ਹਰਮਨ ਦੁੱਧ ਲੈਣ ਚਲੇ ਗਿਆ ਸੀ ਤੇ ਸਰਦਾਰ ਜੀ ਮੈਚ ਦੇਖ ਰਹੇ ਸੀਗੇ। ਅੱਜ ਮੈਚ ਚੱਲ ਰਿਹਾ ਸੀਗਾ ਕਲਕੱਤਾ ਤੇ ਪੰਜਾਬ ਦਾ। ਤੇ ਨਾਲ ਹੀ ਮੈਂ ਲੇਖ ਫਿਲਮ ਦੇਖ ਰਹੀ ਸੀ, ਮੈਂ ਤਾਂ ਪਹਿਲਾਂ ਦੇਖ ਰਹੀ ਸੀ ਨਾ, ਤੇ ਤਾਂ ਕਰਕੇ ਉਹਨਾਂ ਨੂੰ ਵੀ ਕਦੀ ਦੇਖਦੀ ਹੁੰਦੀ ਹਾਂ ਮੈਂ, ਤੇ ਮੈਨੂੰ ਬਹੁਤ ਪਸੰਦ ਹੈ ਇਹ ਵਾਲੀ ਫਿਲਮ ਗੁਰਨਾਮ ਭੁੱਲਰ ਦੀ, ਤੇ ਮੈਂ ਉਹ ਦੇਖ ਰਹੀ ਸੀ ਨਾਲ ਨਾਲ। ਤੇ ਕਦੇ ਮੈਚ ਲਗਾ ਲੈਂਦੇ ਸੀਗੇ ਤੇ ਕਦੇ ਫਿਲਮ ਲਗਾ ਦਿੰਦੇ ਸੀਗੇ, ਤੇ ਇੱਦਾਂ ਹੀ ਬਸ ਦੇਖ ਰਹੇ ਸੀਗੇ ਟੈਲੀਵਿਜ਼ਨ ਤੇ ਮੈਂ ਆਪਣਾ ਕੰਮ ਕਰ ਰਹੀ ਸੀ ਤੇ ਨਾਲ ਨਾਲ ਮੈਂ ਫਿਲਮ ਦੇਖ ਰਹੀ ਸੀ। ਤੇ ਹੁਣ ਇਹ ਕੰਮ ਕੰਪਲੀਟ ਕਰਕੇ ਮੈਂ ਆਪਣਾ ਫਿਰ ਰਾਤ ਦਾ ਖਾਣਾ ਜਿਹੜਾ ਉਹ ਬਣਾਉਣਾ ਆ।
ਤੇ ਜਦੋਂ ਸਰਦਾਰ ਜੀ ਆ ਜਾਂਦੇ ਨੇਗੇ, ਫਿਰ ਮੈਨੂੰ ਇਹ ਹੁੰਦਾ ਕਿ ਇਹਨਾਂ ਨੂੰ ਖਾਣ ਪੀਣ ਨੂੰ ਮੈਂ ਕੁਛ ਨਾ ਕੁਛ ਦਿੰਦੀ ਰਹਿੰਦੀ ਹਾਂ, ਅਤੇ ਵੀ ਭੁੱਖ ਲੱਗ ਜਾਂਦੀ ਹੈ, ਸਵੇਰ ਦੇ ਗਏ ਹੁੰਦੇ ਨੇਗੇ। ਅਤੇ ਹੁਣ ਮੈਂ ਇੱਥੇ ਲੱਸੀ ਬਣਾ ਕੇ ਦੇਣ ਲੱਗੀ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਨਾਲੇ ਲੱਸੀ ਨਾਲ ਥੋੜ੍ਹੀ ਕੁ ਦੇਰ ਮਤਲਬ ਢਿੱਡ ਜਿਹਾ ਵੀ ਭਰ ਜਾਂਦਾ ਨਾ, ਅਤੇ ਤਾਂ ਕਰਕੇ ਅਸੀਂ ਰੇ ਲੇਟ ਰੋਟੀ ਖਾਂਦੇ ਹਾਂ ਨਾ, ਸਾਹਿਲ ਸਾਡਾ ਗਿਆਰਾਂ ਵਜੇ ਆਉਂਦਾ ਅਤੇ ਰੋਟੀ ਅਸੀਂ ਲੇਟ ਖਾਂਦੇ ਥੋੜ੍ਹਾ ਜਿਹਾ, ਦਸ ਸਾਢੇ ਕੁ ਦਸ ਵਜੇ ਖਾਣ ਲੱਗਦੇ ਹੁੰਦੇ ਹਾਂ। ਅਤੇ ਜਦ ਤੱਕ ਕੁਛ ਨਾ ਕੁਛ ਮੈਂ ਥੋੜ੍ਹਾ ਥੋੜ੍ਹਾ ਦਿੰਦੀ ਰਹਿੰਦੀ ਇਹਨਾਂ ਨੂੰ ਖਾਣ ਨੂੰ, ਅਤੇ ਕਦੇ ਸੈਲਡ ਦੇ ਤਾ, ਕਦੇ ਲੱਸੀ ਦੇ ਤੀ, ਅਤੇ ਇੱਦਾਂ ਬਸ ਦਿੰਦੇ ਰਹੀਦਾ। ਅਤੇ ਹੁਣ ਮੈਂ ਲੱਸੀ ਲੈ ਕੇ ਚੱਲੀ ਸੀ ਸਰਦਾਰ ਜੀ ਵਾਸਤੇ। ਅਤੇ ਨਾਲੇ ਮੈਂ ਲਗਾਤਾਰ ਫਿਰ ਬੈਠ ਕੇ ਨਹੀਂ ਕੰਮ ਕਰਦੀ, ਕਿਉਂਕਿ ਮੇਰੀ ਨਾ ਪਿੱਠ ਦੁਖਣ ਲੱਗ ਜਾਂਦੀ ਹੈ, ਤਾਂ ਕਰਕੇ। ਅਤੇ ਹੁਣ ਮੈਂ ਸਰਦਾਰ ਜੀ ਵਾਸਤੇ ਲੱਸੀ ਲੈ ਕੇ ਚੱਲੀ ਸੀ। ਅਤੇ ਇੱਥੇ ਮੈਚ ਜਿਹੜਾ ਸੀਗਾ ਉਹ ਜਿੱਤ ਲਿਆ ਪੰਜਾਬ ਨੇ। ਅਤੇ ਬਹੁਤ ਖੁਸ਼ੀ ਹੋਈ। ਪੰਜਾਬ ਨੇ ਮੈਚ ਜਿੱਤ ਲਿਆ ਸੀ। ਸੁਸ਼ਾਂਤ ਸ਼ਰਮਾ ਜਿਹੜਾ, ਉਹਨੇ ਮੈਚ ਜਿਤਾਤਾ ਸੀਗਾ ਪੰਜਾਬ ਨੂੰ ਅਤੇ ਬਹੁਤ ਵਧੀਆ ਮੈਚ ਖੇਡੇ ਅਤੇ ਸਰਦਾਰ ਜੀ ਵੀ ਖੁਸ਼ ਸੀਗੇ, ਕਹਿੰਦੇ ਸੋਨੂੰ ਇਹਦੀ ਵੀ ਵੀਡੀਓ ਪਾਇਓ ਵਿੱਚ ਵਲੋਗ ਦੇ। ਮੈਨੂੰ ਘਰੇ ਸੋਨੂੰ ਕਹਿ ਸੋਨੀ ਕਹਿੰਦੇ ਨੇਗੇ ਅਤੇ ਸੋਨੂੰ ਵੀ ਕਹਿੰਦੇ ਇਹ। ਅਤੇ ਲੋ ਜੀ, ਆਪਣਾ ਜਿਹੜਾ ਮੈਚ ਹੈ ਪੰਜਾਬ ਨੇ ਜਿੱਤ ਲਿਆ ਸੀਗਾ ਅੱਜ ਅਤੇ ਬਹੁਤ ਵਧੀਆ ਟੀਮ ਨੇ ਖੇਡਿਆ, ਦੋਨਾਂ ਟੀਮਾਂ ਨੇ ਬਹੁਤ ਵਧੀਆ ਖੇਡਿਆ ਅਤੇ ਪੰਜਾਬ ਨੇ ਜਿੱਤ ਲਿਆ। ਜਿੱਤ ਤਾਂ ਇੱਕ ਦੀ ਹੁੰਦੀ ਆ ਨਾ, ਪਰ ਜਿਹੜੀ ਮਿਹਨਤ ਹੁੰਦੀ ਆ ਦੋਨਾਂ ਦੀ ਬਰਾਬਰ ਹੁੰਦੀ ਆ। ਅਤੇ ਚਲੋ ਜੀ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵੀਡੀਓ ਤੇ ਵਲੌਗ, ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਆਪਣਾ, ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਰਵਾਂਗੇ ਆਪਾਂ ਐਦਾਂ ਹੀ ਰੋਜ਼ ਇੱਕ ਨਵਾਂ ਵਲੌਗ ਲੈ ਕੇ, ਤੇ ਸਪੋਰਟ ਕਰਿਓ ਜੀ ਆਪਣੇ ਚੈਨਲ ਨੂੰ, ਤੇ ਤਾਂ ਹੀ ਇਹ ਗਰੋ ਕਰੂਗਾ ਤੇ ਆਪਾਂ ਹੋਰ ਨਵੇਂ ਨਵੇਂ ਵੀਡੀਓਜ਼ ਲੈ ਕੇ ਆਵਾਂਗੇ। ਤੇ ਅੱਜ ਲਈ ਇੰਨਾ ਹੀ, ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਤੇ ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ। ਤਦ ਤੱਕ ਲਈ ਬਾਏ ਬਾਏ।